ਦੇ ਡਰੱਗ ਮਨੀ ਟ੍ਰੇਲ ਦੀ ਜਾਂਚ ਦੀ ਮੰਗ ਕੀਤੀ ਹੈ। ਸੁਨੀਲ ਜਾਖੜ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਹੈ ਤੇ ਕਿਹਾ ਕਿ ਹਾਈ ਕੋਰਟ ਦੇ ਚੀਫ ਜਸਟਿਸ ਦੀ ਨਿਗਰਾਨੀ 'ਚ ਪੂਰੀ ਜਾਂਚ ਹੋਣੀ ਚਾਹੀਦੀ ਹੈ। ਨਾਲ ਹੀ ਉਹਨਾਂ ਕਿਹਾ ਕਿ ਕਿਸੇ ਦੀ ਸ਼ਹਿ ਤੋਂ ਬਿਨਾਂ ਡਰੱਗ ਕਾਰਟਲ ਜੋ ਹੈ ਨਹੀਂ ਚੱਲ ਸਕਦਾ। ਪੰਜਾਬ 'ਚ ਬਰਾਮਦ ਹੋਣ ਵਾਲੇ ਨਸ਼ੇ ਦੀ ਜੋ ਹੈ ਕਰੋੜਾਂ 'ਚ ਕੀਮਤ ਹੁੰਦੀ ਹੈ। ਜੋ ਪੰਜਾਬ 'ਚ ਨਸ਼ਾ ਬਰਾਮਦ ਹੁੰਦਾ ਤਾਂ ਬਕਾਇਦਾ ਸੁਨੀਲ ਜਾਖੜ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਗਈ ਹੈ ਤੇ ਕਿਹਾ ਗਿਆ ਕਿ ਇਸ ਪੂਰੇ ਮਨੀ ਟ੍ਰੇਲ ਦੀ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਪਿਛਲੇ ਸਾਲਾਂ 'ਚ ਪੰਜਾਬ ਦੇ ਲੀਡਰਾਂ ਦੀ ਕਿਸਮਤ ਬਦਲੀ ਹੈ। ਸਾਈਕਲਾਂ ਤੇ ਆਉਣ ਵਾਲੇ MLA ਨੇ ਹੁਣ ਲਗਜ਼ਰੀ ਕਾਰਾਂ ਰੱਖੀਆਂ ਹੋਈਆਂ ਨੇ। ਨਸ਼ਿਆਂ ਖਿਲਾਫ ਸਰਕਾਰ ਦਾ ਦਾਅਵਾ ਮਹਿਜ਼ ਮਜ਼ਾਕ ਹੈ। ਤਾਂ ਵੱਡੀ ਜੋ ਹੈ ਕਾਰਵਾਈ ਦੀ ਮੰਗ ਕੀਤੀ ਗਈ ਹੈ। ਜੋ ਸੁਨੀਲ ਜਾਖੜ ਨੇ, ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਸਿਆਸੀ ਆਗੂਆਂ ਦੇ ਡਰੱਗ ਮਨੀ ਟ੍ਰੇਲ ਦੀ ਜਾਂਚ ਹੋਣੀ ਚਾਹੀਦੀ ਹੈ। ਨਾਲ ਹੀ ਉਹਨਾਂ ਕਿਹਾ ਹੈ ਕਿ ਹਾਈ ਕੋਰਟ ਦੇ ਚੀਫ ਜਸਟਿਸ ਦੀ ਨਿਗਰਾਨੀ 'ਚ ਪੂਰੀ ਜਾਂਚ ਹੋਵੇ, ਕਿਸੇ ਦੀ ਸ਼ਹਿ ਤੋਂ ਬਿਨਾਂ ਜੋ ਹੈ ਡਰੱਗ ਕਾਰਟਲ ਜੋ ਹੈ ਪੂਰਾ ਨਹੀਂ ਚੱਲ ਸਕਦਾ। ਤਾਂ ਹਾਲਾਂਕਿ ਪੰਜਾਬ ਸਰਕਾਰ ਵੱਲੋਂ ਵੀ ਲਗਾਤਾਰ ਨਸ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਬੁਲਡੋਜ਼ਰ ਐਕਸ਼ਨ ਦੇਖਣ ਨੂੰ ਮਿਲ ਰਹੇ ਨੇ। ਹੋਰ ਕਈ ਥਾਵਾਂ ਤੇ ਨਸ਼ਾ ਬਰਾਮਦ ਹੋ ਰਿਹਾ। ਹਾਲਾਂਕਿ ਇਸ ਵਿਚਾਲੇ ਜੋ ਸੁਨੀਲ ਜਾਖੜ ਹੈ, ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਜੋ ਸਿਆਸੀ ਆਗੂ ਨੇ ਉਹਨਾਂ ਦੇ ਡਰੱਗ ਮਨੀ ਟ੍ਰੇਲ ਦੀ ਜਾਂਚ ਹੋਣੀ ਚਾਹੀਦੀ ਹੈ। ਇਸ ਬਾਬਤ ਉਹਨਾਂ ਵੱਲੋਂ ਜੋ ਹੈ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖ ਕੇ ਇਸ ਦੀ ਮੰਗ ਕੀਤੀ ਗਈ ਹੈ ਕਿ ਹਾਈ ਕੋਰਟ ਦੇ ਚੀਫ ਜਸਟਿਸ ਦੀ ਨਿਗਰਾਨੀ 'ਚ ਪੂਰੀ ਜਾਂਚ ਹੋਣੀ ਚਾਹੀਦੀ ਹੈ। ਕਿਸੇ ਦੀ ਸ਼ਹਿ ਤੋਂ ਬਿਨਾਂ ਇਹ ਡਰੱਗ ਕਾਰਟਲ ਜੋ ਹੈ ਨਹੀਂ ਚੱਲ ਸਕਦਾ। ਤਾਂ ਇਹ ਵੀ ਕਿਹਾ ਗਿਆ ਕਿ ਪੰਜਾਬ 'ਚ ਜੋ ਬਰਾਮਦ ਹੋਣ ਵਾਲਾ ਨਸ਼ਾ ਉਸ ਦੀ ਕੀਮਤ ਕਰੋੜਾਂ 'ਚ ਹੁੰਦੀ ਹੈ, ਕਿਉਂਕਿ ਪਿਛਲੇ ਸਾਲਾਂ 'ਚ ਕਈ ਜੋ ਹੈ ਸਰਹੱਦ ਨੇੜਿਓਂ ਵੱਡੀ ਗਿਣਤੀ 'ਚ ਨਸ਼ਾ ਬਰਾਮਦ ਹੁੰਦਾ ਹੈ। ਤਾਂ ਉਹਨਾਂ ਇਹ ਵੀ ਲਿਖਿਆ ਕਿ ਪਿਛਲੇ ਸਾਲਾਂ 'ਚ ਪੰਜਾਬ ਦੇ ਕੁਝ ਲੀਡਰਾਂ ਦੀ ਕਿਸਮਤ ਬਦਲੀ ਹੈ। ਸਾਈਕਲਾਂ ਤੇ ਆਉਣ ਵਾਲੇ MLA ਨੇ ਹੁਣ ਲਗਜ਼ਰੀ ਕਾਰਾਂ ਰੱਖੀਆਂ ਨੇ। ਤਾਂ ਸਿੱਧਾ ਸਿੱਧਾ ਨਿਸ਼ਾਨਾ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਸਿਆਸੀ ਆਗੂਆਂ ਦੀ ਸ਼ਹਿ ਦੇ ਨਾਲ ਕਿਤੇ ਨਾ ਕਿਤੇ ਜੋ ਨਸ਼ਾ ਪੰਜਾਬ ਦੇ ਵਿੱਚ ਹੈ ਉਹ ਆ ਰਿਹਾ ਹੈ ਤੇ ਇਸੇ ਨੂੰ ਲੈ ਕੇ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਸਿਆਸੀ ਆਗੂਆਂ ਦੇ ਡਰੱਗ ਮਨੀ ਟ੍ਰੇਲ ਦੀ ਜਾਂਚ ਹੋਣੀ ਚਾਹੀਦੀ ਹੈ। ਤਾਂ ਬਿਲਕੁਲ ਸੁਨੀਲ ਜਾਖੜ ਵੱਲੋਂ ਜੋ ਹੈ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਗਈ ਹੈ ਤੇ ਮੰਗ ਕੀਤੀ ਗਈ ਹੈ ਕਿ ਜੋ ਸਿਆਸੀ ਆਗੂ ਨੇ ਉਹਨਾਂ ਦੇ ਡਰੱਗ ਮਨੀ ਟ੍ਰੇਲ ਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਸਿਆਸੀ ਆਗੂਆਂ ਨੂੰ ਜ਼ਿੰਮੇਵਾਰ ਦੱਸਿਆ ਕਿ ਕਿਤੇ ਨਾ ਕਿਤੇ ਵੱਡੇ ਸਿਆਸੀ ਆਗੂਆਂ ਦੀ ਸ਼ਹਿ ਤੋਂ ਬਿਨਾਂ ਇਹ ਨਹੀਂ ਹੋ ਸਕਦਾ ਕਿ ਪੰਜਾਬ 'ਚ ਇਸ ਤਰ੍ਹਾਂ ਨਸ਼ਾ ਜੋ ਹੈ ਆਵੇ, ਕਿਉਂਕਿ ਸਰਹੱਦ ਪਾਰੋਂ ਲਗਾਤਾਰ ਨਸ਼ੇ ਦੀ ਸਪਲਾਈ ਹੁੰਦੀ ਹੈ ਪੰਜਾਬ ਦੇ ਵਿੱਚ। ਹਾਲਾਂਕਿ ਪੰਜਾਬ ਸਰਕਾਰ ਲਗਾਤਾਰ ਇਸ ਨੂੰ ਲੈ ਕੇ ਜੋ ਹੈ ਕਹਿ ਰਹੀ ਹੈ ਕਿ ਉਹਨਾਂ ਵੱਲੋਂ ਨਸ਼ੇ ਦੇ ਖਿਲਾਫ ਮੁਹਿੰਮ ਦਾ ਆਗਾਜ਼ ਕੀਤਾ ਹੋਇਆ ਹੈ। ਪਿਛਲੇ ਦਿਨਾਂ ਵਿੱਚ ਵੀ DGP ਵੀ ਜੋ ਹੈ ਲਗਾਤਾਰ ਉਹਨਾਂ ਵੱਲੋਂ ਵੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਕਿ ਵੱਡੀ ਗਿਣਤੀ 'ਚ ਜੋ ਨਸ਼ਾ ਤਸਕਰ ਨੇ ਉਹ ਨਸ਼ਾ ਤਸਕਰ ਜੋ ਨੇ ਗ੍ਰਿਫਤਾਰ ਕੀਤੇ ਗਏ ਨੇ। ਇਸ ਤੋਂ ਇਲਾਵਾ ਕਈ ਨਸ਼ਾ ਤਸਕਰਾਂ ਤੇ ਜੋ ਹੈ ਐਕਸ਼ਨ ਕੀਤਾ ਗਿਆ, ਬੁਲਡੋਜ਼ਰ ਐਕਸ਼ਨ ਕੀਤਾ ਗਿਆ ਕਿ ਜੋ ਨਸ਼ੇ ਦੇ ਨਾਲ ਜੋ ਉਹਨਾਂ ਵੱਲੋਂ ਪ੍ਰਾਪਰਟੀਆਂ ਬਣਾਈਆਂ ਨੇ ਉਹਨਾਂ ਤੇ ਐਕਸ਼ਨ ਹੋ ਰਿਹਾ। ਤਾਂ ਇਸ ਵਿਚਾਲੇ ਸੁਨੀਲ ਜਾਖੜ ਜੋ ਹੈ ਉਹਨਾਂ ਵੱਲੋਂ ਹੁਣ ਮੰਗ ਕੀਤੀ ਗਈ ਹੈ ਕਿ ਜੋ ਸਿਆਸੀ ਆਗੂ ਨੇ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਕਿਸੇ ਤਰ੍ਹਾਂ ਦੇ ਇਸ ਦੇ ਵਿੱਚ ਸਿਆਸੀ ਆਗੂਆਂ ਦੀ ਜੋ ਹੈ ਸ਼ਹਿ ਦੇ ਨਾਲ ਕਿਉਂਕਿ ਇਹ ਹੋ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਸਾਲਾਂ 'ਚ ਸਾਈਕਲਾਂ ਤੇ ਆਉਣ ਵਾਲੇ MLA ਜੋ ਨੇ ਉਹਨਾਂ ਨੇ ਹੁਣ ਲਗਜ਼ਰੀ ਕਾਰਾਂ ਰੱਖੀਆਂ ਹੋਈਆਂ ਨੇ। ਤਾਂ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਰਾਜਨੀਤਿਕ ਆਗੂਆਂ ਤੇ ਨਿਸ਼ਾਨਾ ਸਾਧਿਆ ਜਾ ਰਿਹਾ ਹੈ ਕਿ ਵੱਡੇ ਰਾਜਨੀਤਿਕ ਆਗੂਆਂ ਦੀ ਸ਼ਹਿ ਜੋ ਹੈ ਉਸ ਦੇ ਨਾਲ ਇਹ ਨਸ਼ਾ ਪੰਜਾਬ ਦੇ ਵਿੱਚ ਚੱਲ ਰਿਹਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਰਹੱਦ ਪਾਰੋਂ ਵੱਡੀ ਗਿਣਤੀ 'ਚ ਕਈ ਕਿਲੋਆਂ ਦੇ ਹਿਸਾਬ ਨਾਲ ਨਸ਼ਾ ਬਰਾਮਦ ਹੁੰਦਾ ਹੈ, ਹੈਰੋਇਨ ਬਰਾਮਦ ਹੁੰਦੀ ਹੈ। ਤੇ ਇਸ ਵਿਚਾਲੇ ਹੁਣ ਸੁਨੀਲ ਜਾਖੜ ਜੋ ਹੈ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਿਆਸੀ ਆਗੂਆਂ ਦੀ ਜਾਂਚ ਹੋਣੀ ਚਾਹੀਦੀ ਹੈ। ਹਾਲਾਂਕਿ ਇਸ ਵਿਚਾਲੇ ਪਿਛਲੇ ਦਿਨਾਂ ਵਿੱਚ ਕਈ ਆਗੂਆਂ ਵੱਲੋਂ ਡੋਪ ਟੈਸਟ ਦੀ ਵੀ ਮੰਗ ਕੀਤੀ ਗਈ ਇੱਕ ਦੂਜੇ ਦੇ ਖਿਲਾਫ, ਤੇ ਹੁਣ ਸੁਨੀਲ ਜਾਖੜ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਾ ਕੇ ਸਿਆਸੀ ਆਗੂਆਂ ਦੇ ਡਰੱਗ ਮਨੀ ਟ੍ਰੇਲ ਦੀ ਜਾਂਚ ਦੀ ਮੰਗ ਕਰ ਰਹੇ ਨੇ। ਤਾਂ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਬਿਕਰਮਜੀਤ ਸਿੰਘ ਪਾਸੀ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। ਤਾਂ ਸਰ, ਸੁਨੀਲ ਜਾਖੜ ਜੋ ਨੇ ਉਹਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਗਈ ਹੈ ਤੇ ਕਿਹਾ ਗਿਆ ਕਿ ਜੋ ਸਿਆਸੀ ਆਗੂ ਨੇ ਉਹਨਾਂ ਦੀ ਸ਼ਹਿ ਤੋਂ ਬਿਨਾਂ ਇਹ ਜੋ ਪੂਰਾ ਪੰਜਾਬ ਦੇ ਵਿੱਚ ਨਸ਼ਾ ਹੈ ਨਹੀਂ ਚੱਲ ਸਕਦਾ, ਤੇ ਉਹਨਾਂ ਵੱਲੋਂ ਸਿਆਸੀ ਆਗੂਆਂ ਦੇ ਡਰੱਗ ਮਨੀ ਟ੍ਰੇਲ ਦੀ ਜਾਂਚ ਦੀ ਮੰਗ ਕੀਤੀ ਗਈ ਹੈ। ਤਾਂ ਤੁਹਾਡਾ ਕੀ ਰਿਐਕਸ਼ਨ ਹੈ ਇਸ ਤੇ?
ਦੇਖੋ, ਪਹਿਲੀ ਗੱਲ ਤਾਂ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਜੀ ਦੀ ਸਰਕਾਰ ਨੇ ਤਾਂ ਨਸ਼ਿਆਂ ਵਿਰੁੱਧ ਯੁੱਧ ਛੇੜਿਆ ਹੋਇਆ। 2022 ਚ ਜਦੋਂ ਸਾਡੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਨਸ਼ਿਆਂ ਖਿਲਾਫ ਐਕਸ਼ਨ ਸ਼ੁਰੂ ਹੋ ਜਾਂਦਾ, ਲੜਾਈ ਸ਼ੁਰੂ ਹੋ ਜਾਂਦੀ ਹੈ ਤੇ 31,000 ਦੇ ਕਰੀਬ FIR ਕਰਕੇ 40,000 ਤੋਂ ਬੰਦੇ ਜਿਹੜੇ ਵੱਧ ਅਰੈਸਟ ਕੀਤੇ ਜਾਂਦੇ ਆ। ਤੇ ਇਹਨਾਂ ਦੇ ਸਮਿਆਂ ਦੇ 2017 ਤੋਂ 22 ਜਾਖੜ ਸਾਹਿਬ ਕਾਂਗਰਸ ਦੇ ਵਿੱਚ ਸੀਗੇ ਤੇ ਇਹਨਾਂ ਦੀ ਸਰਕਾਰ ਸੀ, ਇਹਨਾਂ ਦੇ ਸਮਿਆਂ ਦੇ ਜਿਹੜੇ ਭਗੌੜੇ ਹੋਏ ਹੋਏ ਸੀਗੇ ਔਰ ਉਹ ਕਾਗਜ਼ਾਂ 'ਚ ਭਗੌੜੇ ਸੀ ਲੇਕਿਨ ਲੋਕਲ ਲੈਵਲ ਤੇ ਇਦਾਂ ਦੇ ਕੰਮ ਕਰਦੇ ਸੀ, ਉਹ ਵੀ ਚੱਕ ਕੇ ਅਸੀਂ ਅੰਦਰ ਸੁੱਟੇ ਸੀ। ਤੇ ਜਦੋਂ ਦੇਖਿਆ ਕਿ ਹਲੇ ਹੋਰ ਵੀ ਸਖਤ ਐਕਸ਼ਨ ਚਾਹੀਦਾ ਤਾਂ ਨਸ਼ਿਆਂ ਦੇ ਵਿਰੁੱਧ ਯੁੱਧ ਸ਼ੁਰੂ ਕੀਤਾ ਔਰ ਬਹੁਤ ਵੱਡੀ ਸਫਲਤਾ ਮਿਲਦੀ ਜਾ ਰਹੀ ਹੈ। ਅਸੀਂ ਤਾਂ ਜਿਹੜੇ ਨਸ਼ਾ ਵੇਚਣ ਵਾਲੇ ਆ, ਇੱਕ ਮਿੰਟ ਸਰ ਪਲੀਜ਼, ਇੱਕ ਮਿੰਟ ਕਲੀਅਰ ਕਰ ਦਿਓ ਕਿ ਅਸੀਂ ਤਾਂ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਵੀ ਨਹੀਂ ਬਖਸ਼ਦੇ, ਤੇ ਜਿਨ੍ਹਾਂ ਨੇ ਨਸ਼ਿਆਂ ਦੇ ਨਾਲ ਬੁਰੀ ਕਮਾਈ ਦੇ ਨਾਲ ਗਲਤ ਇਮਾਰਤਾਂ ਦੀ ਉਸਾਰੀ ਕੀਤੀ ਉਹ ਵੀ ਅਸੀਂ ਜ਼ਮੀਂਦੋਜ਼ ਕੀਤੀਆਂ।
ਵਿਕਰਮ ਜੀ, ਇਹ ਵੀ ਕਿਹਾ ਜਾ ਰਿਹਾ ਜੀ ਜੀ ਜੀ
ਦੂਜੇ ਪਾਸੇ ਮੈਨੂੰ ਯਾਦ ਆ ਗਿਆ ਜਾਖੜ ਜੀ ਦਾ ਹੀ ਇੱਕ, ਕਿ ਜਾਖੜ ਜੀ ਨੇ ਖੁਦ ਇੱਕ ਇੰਟਰਵਿਊ 'ਚ ਕਿਹਾ ਸੀ ਕਿ ਜਦੋਂ ਸਾਡੀ ਕਾਂਗਰਸ ਦੀ ਸਰਕਾਰ ਸੀ, ਯਾਨੀ ਇਹ ਔਰ ਕੈਪਟਨ ਅਮਰਿੰਦਰ ਸਿੰਘ ਜੀ ਮੁੱਖ ਮੰਤਰੀ ਸੀ, ਇਹ ਪ੍ਰਧਾਨ ਸੀਗੇ ਤੇ ਇਹਨਾਂ ਦੇ ਹੱਥ 'ਚ ਹੀ ਸਾਰੀ ਵਾਗਡੋਰ ਸੀ। ਕਹਿੰਦੇ ਇੱਕ ਵਾਰੀ ਇੱਕ ਗੱਲ ਹੋਈ ਕਿ ਬਹੁਤ ਵੱਡੀ ਕਰਪਸ਼ਨ ਹੋ ਰਹੀ ਹੈ ਜੀ ਤੇ ਤੁਸੀਂ ਕੁਝ ਐਕਸ਼ਨ ਕਿਉਂ ਨਹੀਂ ਲੈਂਦੇ? ਤਾਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਕਹਿੰਦੇ ਮੇਰੇ ਸਾਹਮਣੇ ਜਵਾਬ ਦਿੱਤਾ ਕਿ ਜੀ ਕਿਹਦੇ ਕਿਹਦੇ ਉੱਤੇ ਐਕਸ਼ਨ ਲਾਵਾਂ, ਸਾਰੇ ਇਹਨਾਂ ਦੇ ਤਾਂ ਬੰਦੇ ਇਨਵੋਲਵ ਹੈ। ਤੇ ਕੈਪਟਨ ਸਾਹਿਬ ਨੇ, ਜਾਖੜ ਸਾਹਿਬ ਨੇ ਕੋਈ ਜਾਂਚ ਦੀ ਗੱਲ ਨਹੀਂ ਸੀ ਕੀਤੀ। ਦੂਜਾ, ਜਦੋਂ ਇਹਨਾਂ ਨੇ 3-4 ਦਿਨ ਪਹਿਲਾਂ ਗੱਲ ਕੀਤੀ ਸੀ ਤਾਂ ਅਮਨ ਅਰੋੜਾ ਜੀ ਨੇ ਕਲੀਅਰ ਸ਼ਬਦਾਂ ਦੇ ਵਿੱਚ ਚੈਲੰਜ ਕਬੂਲ ਕੀਤਾ ਸੀ ਤੇ ਅਸੀਂ ਤਿਆਰ ਹੈ, ਚੈਰਿਟੀ ਬਿਗਿਨਸ ਐਟ ਹੋਮ। ਤੇ ਮੈਨੂੰ ਦੱਸਣ ਜਾਖੜ ਸਾਹਿਬ ਕਿ ਉਹਨਾਂ ਨੇ ਹੁਣ ਤੱਕ ਆਪਣੇ ਕਿਹੜੇ-ਕਿਹੜੇ ਲੀਡਰ ਦੀ ਜਾਂਚ ਲਈ ਕਿਹਾ, ਕਿਹੜੇ-ਕਿਹੜੇ ਲੀਡਰ ਦੀ, ਕਿਉਂਕਿ ਇਹਨਾਂ ਦੀ ਤਾਂ ਇੱਕ ਥਿਉਰੀ ਰਹੀ ਹੈ ਭਾਜਪਾ ਦੀ ਤੇ ਕਿ ਜਿਤਨਾ ਮਰਜ਼ੀ ਭ੍ਰਸ਼ਟਾਚਾਰ ਕਰੋ, ਹਮ ਮੇ ਆਓਗੇ ਤਾਂ ਸਵੱਛ ਹੋ ਜਾਓਗੇ। ਇਹ ਆਪਾਂ ਬਹੁਤ ਵਾਰੀ ਦੇਖ ਚੁੱਕੇ ਹਾਂ, ਕਿਉਂ ਟਾਈਮ ਵੇਸਟ ਕਰਨਾ, ਚਾਹੇ ਛਗਨ ਭੁਜਬਲ, ਅਜੀਤ ਪਵਾਰ, ਜੋ ਵੀ ਦੇਖ ਲਓ ਤੁਸੀਂ। ਤੇ ਇਹ ਸਿਰਫ ਇੱਕ ਸ਼ੋਸ਼ੇਬਾਜ਼ੀ ਜਾਂ ਇਦਾਂ ਦੀਆਂ ਗੱਲਾਂ ਜ਼ਰੂਰ ਕਰ ਦਿੰਦੇ ਆ, ਪ੍ਰੈਕਟੀਕਲੀ ਕੁਛ ਨਹੀਂ। ਅਸੀਂ ਤਾਂ ਇਸ ਦੇ ਉੱਤੇ ਐਕਸ਼ਨ ਲੈ ਰਹੇ ਹਾਂ, ਆਲਰੇਡੀ ਐਕਸ਼ਨ ਲੈ ਰਹੇ ਹਾਂ, ਤੇ ਸਾਨੂੰ ਕੋਈ, ਅਸੀਂ ਤਾਂ ਆਪ ਚਾਹੁੰਦੇ ਹਾਂ ਕਿ ਕੱਲਾ ਕੱਲਾ ਜਿਹਨੇ ਵੀ ਡਰੱਗਸ ਦੇ ਨਾਲ ਪੈਸਾ ਬਣਾਇਆ ਉਹ ਬਖਸ਼ਿਆ ਨਹੀਂ ਜਾਏਗਾ ਔਰ ਸਾਡੀ ਸਰਕਾਰ ਬਖਸ਼ੇਗੀ ਵੀ ਨਹੀਂ, ਸਾਨੂੰ ਇੰਨਾ ਵਿਸ਼ਵਾਸ।
ਜੀ ਜੀ ਵਿਕਰਮ ਜੀ, ਸੁਨੀਲ ਜਾਖੜ ਇਹ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਿਆਸੀ ਸ਼ਹਿ ਤੋਂ ਬਿਨਾਂ ਜੋ ਡਰੱਗ ਕਾਰਟਲ ਹੈ ਪੂਰਾ ਨਹੀਂ ਚੱਲ ਸਕਦਾ। ਨਾਲ ਹੀ ਉਹਨਾਂ ਜ਼ਿਕਰ ਕੀਤਾ ਕਿ ਪਿਛਲੇ ਸਮੇਂ ਦੇ ਵਿੱਚ ਸਾਈਕਲਾਂ ਤੇ ਆਉਣ ਵਾਲੇ MLA ਹੁਣ ਲਗਜ਼ਰੀ ਕਾਰਾਂ ਤੇ ਆਉਂਦੇ ਨੇ ਵਿਧਾਨ ਸਭਾ 'ਚ।
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਦੀ ਮਾਨ ਸਾਹਿਬ ਦੀ ਸਰਕਾਰ ਜਿਹੜੀ ਤੇ ਡਰੱਗਸ ਦੇ ਖਿਲਾਫ ਐਕਸ਼ਨ ਲੈ ਰਹੀ ਹੈ, ਲੜ ਰਹੀ ਹੈ, ਯੁੱਧ ਕਰ ਰਹੀ ਹੈ ਤੇ ਬਖਸ਼ ਕਿਸੇ ਨੂੰ ਨਹੀਂ ਰਹੀ।
ਜੀ
ਦੂਜੇ ਪਾਸੇ ਇਹਨਾਂ ਦੇ ਸਮਿਆਂ ਦੀਆਂ ਸਰਕਾਰਾਂ ਜਿੱਥੇ ਨਸ਼ਿਆਂ ਨੂੰ ਪੁਸ਼ਤ ਪਨਾਹੀ ਮਿਲਦੀ ਰਹੀ ਹੈ, ਤੇ ਇਹ ਗੱਲ ਉਹਨਾਂ ਨੂੰ ਕਿਤੇ ਨਾ ਕਿਤੇ ਉਹ ਚੀਜ਼ ਯਾਦ ਆ ਰਹੀ ਹੈ ਕਿ ਹਾਂ, ਇਹਨਾਂ ਦੇ ਸਮੇਂ ਸਿਆਸੀ ਸਹਿ ਕਿਤੇ ਨਾ ਕਿਤੇ ਮਿਲਦੀ ਰਹੀ ਹੈ।
ਜੀ ਜੀ ਜੀ
ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਾਖੜ ਸਾਹਿਬ, ਤੁਸੀਂ 2007 ਤੋਂ 17 ਤੋਂ 2022 ਸਰਕਾਰ ਦੇ ਇੱਕ ਬਹੁਤ ਵੱਡੇ ਪਾਰਟੀ ਦੇ ਅਹੁਦੇ ਤੇ ਸੀ, ਜਿਸ ਪਾਰਟੀ ਦੀ ਸਰਕਾਰ ਸੀ ਤੇ ਕੈਪਟਨ ਸਾਹਿਬ ਦੇ ਬਹੁਤ ਨਜ਼ਦੀਕੀ ਗਿਣੇ ਜਾਂਦੇ ਸੀ। ਅੱਜ ਕੱਲ੍ਹ ਵੀ ਤੁਸੀਂ ਦੋਵੇਂ ਇਕੱਠੇ ਹੀ ਹੋ। ਤੁਸੀਂ ਦੱਸੋ ਕਿ ਤੁਸੀਂ ਉਸ ਟਾਈਮ ਅਗਰ ਐਕਸ਼ਨ ਲਿਆ ਹੁੰਦਾ ਤੇ ਹੋ ਸਕਦਾ ਹੈ ਕਿ ਅੱਜ ਤੱਕ ਕੁਝ ਹੱਦ ਤੱਕ ਉਹ ਸਮੱਸਿਆ ਸੋਲਵ ਹੋ ਜਾਣੀ ਸੀ, ਜਿਹਨੂੰ ਹੁਣ ਅਸੀਂ ਸੋਲਵ ਕਰ ਰਹੇ ਹਾਂ ਲਗਾਤਾਰ ਐਕਸ਼ਨ ਲੈ।
ਜੀ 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 ਵਿਕਰਮ ਜੀ, ਬਹੁਤ ਬਹੁਤ ਧੰਨਵਾਦ ਤਮਾਮ ਗੱਲਬਾਤ ਦੇ ਲਈ। ਤਾਂ ਆਮ ਆਦਮੀ ਪਾਰਟੀ ਦਾ ਆਗੂ ਜੁੜੇ ਹੋਏ ਸਨ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੀ ਸਰਕਾਰ ਵੱਲੋਂ ਲਗਾਤਾਰ ਐਕਸ਼ਨ ਲਿਆ ਜਾ ਰਿਹਾ ਹੈ ਤੇ ਲਗਾਤਾਰ ਮੁਹਿੰਮ ਦੇ ਤਹਿਤ ਪੰਜਾਬ ਦੇ ਵਿੱਚੋਂ ਨਸ਼ਾ ਜੋ ਹੈ ਖਤਮ ਕੀਤਾ ਜਾ ਰਿਹਾ ਹੈ। ਤੇ ਦੂਜੇ ਪਾਸੇ ਸੁਨੀਲ ਜਾਖੜ ਵੱਲੋਂ ਸੀਐਮ ਮਾਨ ਨੂੰ ਚਿੱਠੀ ਲਿਖੀ ਗਈ ਹੈ, ਤਾਂ ਹੁਣ ਦੇਖਣਾ ਹੋਵੇਗਾ ਕਿ ਉਹਨਾਂ ਦੀ ਚਿੱਠੀ ਦਾ ਜੋ ਹੈ ਕੀ ਇਸ ਤੇ ਪੂਰੀ ਹੁਣ ਕਾਰਵਾਈ ਹੁੰਦੀ ਹੈ।